ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅਸੀਂ ਨਾ ਰੱਤੇ ਤੋਂ ਜਿਹੜਾ ਰੋਡ ਆ ਰਿਹਾ ਹੈ, ਇੱਧਰ ਧਾਰਸੂਲ ਨੂੰ ਜਾ ਰਿਹਾ, ਐਕਸੀਡੈਂਟ ਹੋ ਗਿਆ ਹੁਣੇ ਹੁਣੇ ਇੱਕ ਮੁੰਡੇ ਦਾ, ਤੇ ਹਜੇ ਪਤਾ ਨਹੀਂ ਲੱਗ ਚੁੱਕਿਆ ਪੂਰਾ। ਕਾਗਜ਼ ਪੱਤਰ ਤਾਂ ਦੇਖ ਲਏ ਵੀ ਕਿਹੜੇ ਕਿੱਥੋਂ ਦਾ ਹੈ। ਅਰ ਬੰਦਾ ਨਾ ਦੋਸਤੋ ਗੰਭੀਰ ਹਾਲਤ ਦੇ ਵਿੱਚ ਸੀਗਾ। ਅਸੀਂ ਤੁਹਾਨੂੰ ਦਿਖਾ ਦਈਏ ਵੀ ਕਿਹੜੀ ਜਗ੍ਹਾ ਉਹ ਇਹ ਦਰਖਤ ਦੇ ਵਿੱਚ ਵੱਜਿਆ। ਹਾਂਜੀ ਤਾਈ, ਹਾਂ ਹਾਂ, ਠੀਕ ਸੀਗਾ, ਹਜੇ ਠੀਕ ਸੀਗਾ। ਤੇ ਬਹੁਤ ਕਿਉਂ ਕਿਸ ਕਾਰਨ ਦੇ ਨਾਲ ਐਕਸੀਡੈਂਟ ਹੋਇਆ, ਜਿੱਥੋਂ ਤੱਕ ਸਾਡਾ ਅੰਦਾਜ਼ਾ ਅਸੀਂ ਤੁਹਾਨੂੰ ਦੱਸ ਦਿੰਨੇ ਆ। ਤੁਸੀਂ ਆਹ ਦੇਖ ਲਓ ਦੋਸਤੋ, ਹੈਲਮਟ ਵੀ ਵਿਚਾਰੇ ਦਾ ਟੁੱਟ ਗਿਆ ਤੇ ਅਰਜਨ ਦਾ ਦਰਖਤ ਹੈ ਨੰਬਰ 67, ਔਰ ਪੂਰੇ ਜ਼ੋਰ ਦੇ ਨਾਲ ਇੱਥੇ ਆ ਕੇ ਤੁਸੀਂ ਮੋਟਰਸਾਈਕਲ ਦਾ ਅਗਲਾ ਹਿੱਸਾ ਦੇਖ ਸਕਦੇ ਹੋ ਕਿਵੇਂ ਵਿੱਚ ਲੱਗ ਕੇ ਬਿਲਕੁਲ ਹੀ ਚਕਨਾਚੂਰ ਹੋ ਗਿਆ ਦੋਸਤੋ। ਜੇ ਮੰਨ ਲਓ ਇਹ ਦਰਖਤ ਨਾ ਹੁੰਦਾ, ਕਣਕ ਦੇ ਵਿੱਚ ਇਸ ਸਾਈਡ ਡਿੱਗ ਜਾਂਦਾ ਤਾਂ ਹੋ ਸਕਦਾ ਸੀ ਬਚਾਅ ਹੋ ਜਾਂਦਾ। ਇਹ ਦੋਸਤੋ ਕਿਸ ਕਾਰਨ ਦੇ ਨਾਲ ਐਕਸੀਡੈਂਟ ਹੋਇਆ, ਤੁਹਾਨੂੰ ਅਸੀਂ ਇਹ ਕੋਸ਼ਿਸ਼ ਕਰਦੇ ਹਾਂ ਦਿਖਾਉਣ ਦੀ। ਜਿੱਥੋਂ ਤੱਕ ਸਾਡਾ ਅੰਦਾਜ਼ਾ ਹੈ ਨਾ ਵੀ ਜਿਹੜੇ ਆਹ ਖੱਡੇ ਨੇ, ਆਉਣ ਵਾਲੇ ਜਿਹੜਾ ਪਾਣੀ ਆਇਆ ਸੀ ਹੜ੍ਹਾਂ ਦਾ ਪਾਣੀ, ਉਹਦੇ ਹੜ੍ਹਾਂ ਦੇ ਪਾਣੀ ਕਾਰਨ ਇਹ ਖੱਡੇ ਇਸ ਤਰ੍ਹਾਂ ਹੀ ਰਹਿ ਗਏ, ਬੰਦ ਨਹੀਂ ਕੀਤੇ ਗਏ। ਤੁਸੀਂ ਦੇਖ ਸਕਦੇ ਹੋ, ਇਹ ਆਹ ਦੇਖ ਲਓ ਜੀ, ਕੋਈ ਵੀ ਸਾਧਨ ਦੂਸਰੀ ਇਧਰੋਂ ਜਾਊਗਾ ਤਾਂ ਆਹ ਖੱਡਿਆਂ ਦੇ ਵਿੱਚ ਵੱਜ ਕੇ ਬਿਲਕੁਲ ਬੈਲੈਂਸ, ਚਾਹੇ ਉਹ ਗੱਡੀ ਹੈ ਚਾਹੇ ਮੋਟਰਸਾਈਕਲ ਹੈ, ਤਾਂ ਉਹਦਾ ਬੈਲੈਂਸ ਵਿਗੜੂਗਾ ਹੀ ਵਿਗੜੂਗਾ। ਤੁਸੀਂ ਆਹ ਦੇਖ ਸਕਦੇ ਹੋ ਕਿੱਡਾ ਖੱਡਾ ਹੈ ਜੀ, ਔਰ ਕਿੱਡੀ ਵੱਡੀ ਇਹਦੇ ਉੱਤੇ ਟੱਕਰ ਲੱਗੀ ਹੋਈ ਹੈ। ਇਹ ਖੱਡੇ ਦੇ ਕਾਰਨ ਹੀ ਮੈਨੂੰ ਲੱਗਦਾ ਇਧਰੋਂ ਵਿਚਾਰਾ ਆ ਰਿਹਾ ਸੀ ਰੱਤੇ ਸਾਈਡ ਤੋਂ ਤੇ ਧਾਰਸੂਲ ਸਾਈਡ ਇਹਨੇ ਜਾਣਾ ਸੀ, ਔਰ ਪੂਰੇ ਜ਼ੋਰ ਦੇ ਨਾਲ ਇੱਥੇ ਵੱਜ ਕੇ ਖੱਡੇ ਦੇ ਵਿੱਚ, ਜਦੋਂ ਮੋਟਰਸਾਈਕਲ ਨਹੀਂ ਸੰਭਲਿਆ ਤਾਂ ਉਹ ਸਿੱਧਾ ਦਰਖਤ ਦੇ ਵਿੱਚ ਜਾ ਕੇ ਵੱਜ ਗਿਆ ਦੋਸਤੋ। ਨਾਲ ਦੀ ਨਾਲ ਇੱਥੇ ਆ ਵੀਰ ਆਲੂ ਚੁਗ ਰਹੇ ਸੀ, ਇਸ ਬੰਨੇ ਭੈਣਾਂ ਚੁਗ ਰਹੀਆਂ ਸੀ ਆਲੂ, ਬਾਈ ਗੁਰਦਾਸ ਹੁਣੀ ਸੀਗੇ, ਤਾਂ ਇਹਨਾਂ ਨੇ ਨਾਲ ਦੀ ਨਾਲ ਆ ਕੇ ਵਿਚਾਰੇ ਨੂੰ ਚੱਕਿਆ, ਐਂਬੂਲੈਂਸ ਨੂੰ ਫੋਨ ਕਰਿਆ, ਪੁਲਿਸ ਪ੍ਰਸ਼ਾਸਨ ਨੂੰ 112 ਨੰਬਰ ਤੇ ਫੋਨ ਕਰਿਆ, ਤੇ ਐਂਬੂਲੈਂਸ ਮੌਕੇ ਤੇ ਨਹੀਂ ਪਹੁੰਚੀ ਤਾਂ ਬਾਈ ਜੀਵਨ ਆ ਰਿਹਾ ਸੀ ਇੱਧਰੋਂ, ਉਹਨੇ ਨਾਲ ਦੀ ਨਾਲ ਗੱਡੀ 'ਚ ਪਾ ਕੇ ਉਹ ਵਿਚਾਰੇ ਨੂੰ ਸਰਕਾਰੀ ਹਸਪੀਟਲ ਕੁਲਾਂ ਲੈ ਗਏ ਦੋਸਤੋ। ਤੇ ਬਹੁਤ ਹੀ ਮੰਦਭਾਗੀ ਘਟਨਾ ਇਹ। ਪਰਮਾਤਮਾ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਵੀਰ ਦੀ ਜ਼ਿੰਦਗੀ ਬਖਸ਼ ਦੇਵੇ, ਠੀਕ ਠਾਕ ਹੋਵੇ ਉਹ ਵੀਰ। ਆਪਾਂ ਅਰਦਾਸ ਕਰੀਏ ਸਾਰੇ ਪਰਮਾਤਮਾ ਦੇ ਅੱਗੇ। ਤੇ ਬਾਕੀ ਦੋਸਤੋ ਨਾਲ ਦੀ ਨਾਲ ਹੀ ਹੁਣ ਦੇਖੋ ਅੱਗੇ ਐਂਬੂਲੈਂਸ ਤੋਂ ਅੱਗੇ ਉਹਦੇ ਘਰਦਿਆਂ ਨੂੰ ਵੀ ਵੈਸੇ ਕਾਪੀ ਤੋਂ ਨੰਬਰ ਦੇਖ ਕੇ ਉਹਦੇ ਘਰਦਿਆਂ ਨੂੰ ਵੀ ਦੋਸਤੋ ਇਤਲਾਹ ਦੇ ਦਿੱਤੀ ਗਈ ਹੈ ਜੀ। ਤੇ ਜਿੰਨੇ ਵੀ ਵੀਰ ਮੋਟਰਸਾਈਕਲਾਂ ਤੇ ਜਾਂ ਗੱਡੀ ਤੇ ਆਉਂਦੇ ਨੇ, ਕਿਰਪਾ ਕਰਕੇ ਹੌਲੀ, ਤੇਜ਼ ਰਫ਼ਤਾਰ ਨਾ ਕਰਦੇ ਹੋਏ ਬਿਲਕੁਲ ਹੌਲੀ ਧੀਰਜ ਦੇ ਨਾਲ, ਕਿਉਂਕਿ ਆਪਣਾ ਘਰੇ ਕੋਈ ਨਾ ਕੋਈ ਇਹ ਬੰਦਾ ਆਪਣੇ ਘਰ ਦੇ ਉਡੀਕਦੇ ਹੁੰਦੇ ਨੇ। ਤਾਂ ਦੋਸਤੋ ਅਸੀਂ ਇਹੀ ਬੇਨਤੀ ਕਰਾਂਗੇ, ਆਰਾਮ ਦੇ ਨਾਲ ਆਇਆ ਕਰੋ ਤੇ ਆਰਾਮ ਦੇ ਨਾਲ ਹੀ ਜਾਇਆ ਕਰੋ ਜੀ। ਧੰਨਵਾਦ ਦੋਸਤੋ ਬਹੁਤ ਬਹੁਤ। ਤੁਹਾਨੂੰ ਫਿਰ ਦੁਬਾਰਾ ਤਸਵੀਰਾਂ ਦਿਖਾ ਦਈਏ ਅਸੀਂ ਮੋਟਰਸਾਈਕਲ ਦੀਆਂ। ਧੰਨਵਾਦ ਦੋਸਤੋ ਜੀ।
ਹਾਂਜੀ ਦੋਸਤੋ, ਜਿਸ ਵੀਰ ਦਾ ਮੋਟਰਸਾਈਕਲ ਸੀ ਨਾ, ਉਹ ਭਰਾ ਆਪਣੇ ਨਾਲ ਮੌਜੂਦ ਹੈ। ਕਹਿੰਦਾ ਮੇਰਾ ਹੀ ਮੋਟਰਸਾਈਕਲ ਸੀ ਤੇ ਉਹ ਭਰਾ ਲੈ ਕੇ ਆਇਆ ਸੀ। ਬਈ ਆਪਣਾ ਮੋਟਰਸਾਈਕਲ ਹੈ ਇਹ?
ਹਾਂ ਬਾਈ, ਆਪਣਾ ਮੋਟਰਸਾਈਕਲ ਆ ਯਾਰ।
ਤੇ ਤੁਸੀਂ ਕਿੱਥੇ ਕੰਮ ਕਰਦੇ ਹੋ?
ਆਹ ਰੱਤੇ ਲੱਗੇ ਹੋਏ ਆ ਬਾਈ।
ਅੱਛਾ, ਗੁਰਦੁਆਰੇ ਦੇ ਕੋਲ।
ਗੁਰਦੁਆਰੇ ਸਾਹਮਣੇ ਬਾਈ।
ਠੀਕ ਹੈ। ਤੇ ਕਿਵੇਂ ਕਾਸ ਵਾਸਤੇ ਕਿਉਂ ਫਿਰ ਉਹ ਬਾਈ ਤੁਹਾਡੇ ਕੋਲ ਮੋਟਰਸਾਈਕਲ ਲੈ ਕੇ ਆਇਆ?
ਉਹ ਯਾਰ ਉਹਦੇ ਨਾਲ ਘਰੋਂ ਫੋਨ ਆ ਗਿਆ ਵੀ ਕਹਿੰਦਾ ਮੇਰੀ ਘਰ ਵਾਲੀ ਬਿਮਾਰ ਹੈ, ਕਹਿੰਦਾ ਦਿੱਕਤ ਹੈ ਜ਼ਿਆਦਾ ਕਹਿੰਦਾ।
ਠੀਕ ਹੈ ਜੀ।
ਤੇ ਕਹਿੰਦਾ ਮੈਂ ਦਵਾਈ ਲੈਣ ਜਾਣਾ ਹੈ।
ਅੱਛਾ।
ਮੈਂ ਕਿਹਾ ਵੀ ਚੱਲ ਕੋਈ ਗੱਲ ਨਹੀਂ, ਘਰੇ ਵਗ ਜਾ ਤੂੰ।
ਠੀਕ ਹੈ ਜੀ।
ਵੀ ਮਾੜਾ ਜਿਹਾ ਆਰਾਮ ਨਾਲ ਜਾਈ, ਮੈਂ ਕਿਹਾ ਕੋਈ ਗੱਲ ਨਹੀਂ।
ਠੀਕ ਹੈ, ਵੀ ਟਕਾਈ ਦੇ ਨਾਲ।
ਹਾਂ, ਵੀ 10 ਮਿੰਟ ਵੱਧ ਲੱਗ ਜਾਣਗੇ, ਕੋਈ ਚੱਕਰ ਨਹੀਂ।
ਠੀਕ ਹੈ।
ਬਸ ਸਾਡੇ ਕੋਲੇ 15-20 ਮਿੰਟ ਪਹਿਲਾਂ ਹੀ ਆਇਆ ਹੈਗਾ।
ਅੱਛਾ ਜੀ।
ਹਾਂਜੀ।
ਠੀਕ ਹੈ।
ਸਾਨੂੰ ਤਾਂ ਹੁਣ ਮੁੰਡੇ ਨੇ ਖਬਰ ਦਿੱਤੀ ਆ, ਉੱਥੇ ਕੰਮ ਤੇ ਲੱਗ ਰਹੇ ਸੀ।
ਅੱਛਾ।
ਕਹਿੰਦੇ ਬਈ ਸਪਲੈਂਡਰ ਮੋਟਰਸਾਈਕਲ ਆ ਯਾਰ ਇੱਕ, ਪਿੱਛੋਂ ਮਤਲਬ ਬਲੈਕ ਰੰਗ ਦਾ, ਹੈਲਮਟ ਹੈ।
ਠੀਕ ਹੈ।
ਮੈਂ ਕਿਹਾ ਹਾਂ ਬਈ। ਕਹਿੰਦਾ ਮੋਟਰਸਾਈਕਲ ਕਿਹਦਾ? ਮੈਂ ਕਿਹਾ ਮੇਰਾ ਹੈ ਬਈ। ਕਹਿੰਦਾ ਯਾਰ ਐਕਸੀਡੈਂਟ ਹੋ ਗਿਆ ਬੰਦੇ ਦਾ।
ਹਾਂ ਹਾਂ ਹਾਂ।
ਤਾਂ ਹੁਣ ਸਾਨੂੰ ਪਤਾ ਲੱਗਿਆ ਕੰਮ ਤੇ, ਅਸੀਂ ਤਾਂ ਵੀਰੇ ਇੱਥੇ ਪਹੁੰਚੇ ਆ।
ਚਲੋ ਬਈ, ਮੋਟਰਸਾਈਕਲ ਤਾਂ ਚਲੋ ਆਪਾਂ ਨੂੰ ਹਾਲਾਤ ਦੇਖ ਹੀ ਰਹੇ ਆਪਾਂ, ਬਿਲਕੁਲ ਖਤਮ ਹੀ ਹੋ ਚੁੱਕਿਆ ਹੈ।
ਹਾਂਜੀ।
ਪਰਮਾਤਮਾ ਉਸ ਵੀਰ ਦੀ ਜ਼ਿੰਦਗੀ ਬਖਸ਼ ਦੇ, ਪਰਮਾਤਮਾ ਆਪਾਂ ਇਹੀ ਅਰਦਾਸ ਕਰੀਏ।
ਹਾਂ, ਸਹੀ ਗੱਲ।
ਤੁਹਾਨੂੰ ਬਈ ਲੈ ਕੇ ਬਾਗੇ, ਤੁਸੀਂ ਪਹੁੰਚੋ ਕੁਲਾਂ ਹੈ।
ਹੂੰ ਹੂੰ। ਠੀਕ ਹੈ ਬਈ।
ਠੀਕ ਹੈ ਜੀ, ਧੰਨਵਾਦ।